ਸੱਚੀ।
ਗੀਤ ਸੁਣਾ ਹੁਣ ਛੇਤੀ
ਹੈ।
ਸੋਹਣਾ ਜਿਹਾ ਕੋਈ ਨਵਾਂ ਚੇਤੇ ਕੀਤਾ ਵਾ?
ਸਾਨੂੰ ਨੀ।
ਛੇਤੀ ਛੇਤੀ।
ਨਹੀਂ, ਆ ਮੁੰਡੇ ਵੇਖਣ ਦੇ।
ਕੋਈ ਨਹੀਂ, ਮੁੰਡੇ ਵੇਂਦੇ ਹੀ ਹੁੰਦੇ ਆ, ਮੁੰਡਿਆਂ ਨੂੰ ਕਿ ਨਖੱਤੇ ਅੰਤਰੇ, ਕੋਈ ਗੱਲ ਨਹੀਂ।
ਗੱਡ ਗਿੱਡੀ ਰੇ।
ਲਓ ਜੀ, ਤੁਹਾਡੇ ਅੱਗੇ ਬਾਬੀ ਜੀ ਫਿਰ ਤੋਂ ਪੇਸ਼ ਹੋ ਰਹੇ ਨੇ ਆਪਣਾ ਗੀਤ ਲੈ ਕੇ।
ਆਦੀ ਪੋਦੀਆਂ ਰਾਤਾਂ ਸੜ ਗਿਆ ਸੀਨਾ, ਕੌਣ ਗੁਜ਼ਾਰੇ, ਭਿੱਜਿਆ ਵਰੀ ਦਾ ਮੇਰਾ ਲਹਿੰਗਾ ਵੇ ਬੱਚਾ ਦੇ।
ਨੀ ਤੂੰ ਬਸ ਕਰਨੀ ਨੀ, ਧੀਆਂ ਭੈਣਾਂ ਸੁਣਦੀਆਂ ਈ।
ਲੈ ਆ ਪਿਆ ਜਿਹੜਾ ਹੁੰਦਾ ਉਹ ਲਾ ਦੇ, ਉਹ ਲਾ ਦੇ। ਟਣ ਵੇ ਟਣ ਵੇ ਤੂੰ ਬੁੱਢਾ ਸੁਣੀਦਾ, ਮੈਂ ਤੇ ਜਵਾਨੀ ਹੁਣ ਵੇ ਤੂੰ ਬੁੱਢਾ ਸੁਣੀਦਾ।
ਰਹਿਣ ਦੇ। ਨੀ ਬਾਬੀ, ਨੀ ਬਾਬੀ, ਤੂੰ ਮੇਰੇ ਛਿੱਤਰ ਪਵਾਉਣੇ ਈ।
ਹਾਏ ਰੱਬਾ। ਆਪੇ ਤੋਂ ਡਈ ਹੈ ਕਹਿਣ ਵੀ ਬਾਬੀ ਕਰਮਨ ਹੈ।
ਤੇ ਹੁਣ ਅੜੀ ਸ਼ਰੀਫ ਵਾਲੇ ਕੋਈ ਗੀਤ ਨਹੀਂ ਹੈਗੇ ਆਪਣੇ ਕੋਲ, ਕੋਈ ਗੀਤ ਨਹੀਂ ਹੈਗੇ ਆ, ਥੋੜਾ ਚੰਗਾ ਨਹੀਂ ਲੱਗਦਾ।
ਕੀ ਕਿਹੜਾ ਵਾ ਤੂੰ ਦੱਸ ਹੈ?
ਮੈਂ ਕੋਈ ਕੋਈ ਵੀ, ਕੋਈ ਵੀ ਹੋਰ ਕੋਈ
ਹੁਣ ਉਹ ਵਿਆਹਾਂ ਵਿਆਹ ਤੇ ਸੁਹਾਗ ਸੂਗੀ ਜਾਂ ਗਾਈ ਦੇ ਸੁਹਾਗ ਸੂਗੀ ਗਾਈ ਦੇ।
ਹੈ। ਚਲ ਹੋਰ ਸੁਣਾ, ਸਭ ਠੀਕ ਆ? ਮਹਾਰਾਜ ਦੀ ਕਿਰਪਾ ਪੂਰੀ ਹੈ।
ਮੈਂ ਕਿਰਪਾ ਕਿਰਪਾ ਕੀ ਕਿਰਪਾ ਹੈ।
ਘਰ ਬੱਚੇ ਸ਼ੁਕਰ ਹੈ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ, ਕਹੋ ਤਾਂ ਸਤਿ ਸ਼੍ਰੀ ਅਕਾਲ ਜੀ, ਸਦਕੇ ਆਇਆਂ ਨੂੰ।
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਹੈ, ਸਦਕੇ ਆਇਆਂ ਨੂੰ ਹੈ।
ਵਾਹ, ਕੀ ਬਾਤ ਹੈ, ਸਦਕੇ ਆਇਆਂ ਨੂੰ, ਕੀ ਬਾਤ ਹੈ ਭਾਬੀ, ਕੀ ਬਾਤ ਹੈ, ਕੀ ਬਾਤ ਹੈ।
ਆਇਆ ਕਿਉਂ ਮੈਂ ਤਾਂ ਕਿਹਾ।